ਮੈਨੂੰ ਮਾਫ ਕਰਨਾ, ਸਾਡੇ ਘਰਾਂ ਦੇ ਵਿੱਚ ਜੂਠ ਤੇ ਝੂਠ ਦਾ ਪਸਾਰਾ ਹੋ ਗਿਆ। ਇੱਕ ਹੱਥ ਨਾਲ ਫਰਿੱਜ ਖੋਲਦੇ ਆ ਤੇ ਦੂਸਰੇ ਹੱਥ ਨਾਲ ਬੋਤਲ ਦਾ ਢੱਕਣ ਖੋਲ ਕੇ ਮੂੰਹ 'ਚ ਲਾ ਕੇ ਬੋਤਲ ਪਾਣੀ ਪੀ ਕੇ ਫੇਰ ਵਿੱਚ ਰੱਖ ਦੇਣੀ। ਆਹ ਘਰਾਂ ਦੇ ਵਿੱਚ ਹਾਲ ਹੋ ਗਿਆ। ਸਾਡੇ ਬਜ਼ੁਰਗਾਂ ਨੇ ਵੇਖਿਆ ਕਿ ਜਿੱਥੇ ਇਹ ਫਸਲ ਪੈਦਾ ਹੁੰਦੀ ਹੈ, ਉੱਥੇ ਫਸਲ ਨੂੰ ਪੈਦਾ ਕਰਨ ਵਾਲਾ ਕੌਣ ਹੈ? ਉਹ ਜਦੋਂ ਫਸਲ ਦੇ ਵਿੱਚ ਜਾਂਦਾ, ਕੀ ਉਹ ਬਾਣੀ ਪੜ੍ਹਦਾ ਹੈ ਕਿ ਉੱਥੇ ਗਾਣੇ ਚੱਲਦੇ ਆ? ਅੱਜ ਤਾਂ ਸਾਇੰਸ ਨੇ ਸਿੱਧ ਕਰ ਦਿੱਤਾ ਹੈ ਕਿ ਤੁਸੀਂ ਗਮਲੇ ਦੋ ਲੈ ਲਓ, ਦੋਵਾਂ ਗਮਲਿਆਂ ਦੇ ਵਿੱਚ ਇੱਕੋ ਸਮੇਂ ਇੱਕੋ ਜਿਹਾ ਬੀਜ ਬੋ ਦਿਓ, ਉਹਦੇ ਵਿੱਚੋਂ ਜਿਹੜਾ ਪੌਦਾ ਪੈਦਾ ਹੋਵੇਗਾ, ਦੋਵਾਂ ਨੂੰ ਅੱਡੋ ਅੱਡ ਰੱਖ ਦੇ, ਇੱਕ ਕੋਲ ਬਾਣੀ ਪੜ੍ਹ ਲਿਓ ਤੇ ਇੱਕ ਕੋਲ ਬੁਰੇ ਬਚਨ ਲੱਚਰ ਗੀਤ ਲਾ ਦਿਓ, ਦੋਵਾਂ ਦਾ ਫਰਕ ਵੇਖ ਲਿਓ। ਇੱਕ ਦਾ ਜਿਹੜਾ ਬੂਟਾ ਹੈਗਾ ਉਹ ਗੁਰਸੰਗਤ ਜੀ ਪ੍ਰਫੁੱਲਤ ਹੋਵੇਗਾ। ਮਹਾਰਾਜ ਦਾ ਬਚਨ ਹੈ ਨਾ, ਬਾਣ ਤ੍ਰਿਣ ਤ੍ਰਿਭੁਵਨ ਮੌਲਿਆ, ਉਹ ਤਾਂ ਮੌਲਿਆ ਜਾਵੇਗਾ, ਪ੍ਰਫੁੱਲਤ ਹੋਵੇਗਾ। ਤੇ ਜਿਹੜਾ ਦੂਸਰਾ ਜਿਹਦੇ ਕੋਲ ਲੱਚਰਤਾ, ਉਹਦਾ ਬੂਟੇ ਦਾ ਤੁਸੀਂ ਫਰਕ ਵੇਖ ਲੈਣਾ, ਆਪ ਹੀ ਘਰ 'ਚ ਪ੍ਰੈਕਟੀਕਲ ਕਰਕੇ ਵੇਖ ਲਿਓ, ਜ਼ਮੀਨ ਅਸਮਾਨ ਦਾ ਫਰਕ ਹੋਵੇ। ਉਹ ਫਸਲ ਫਿਰ ਕਿੱਥੇ ਪੀਸੀ ਗਈ?